ਤੁਮ ਕਰਹੁ ਦਇਆ, ਤੁਮ ਕਰਹੁ ਦਇਆ, ਤੁਮ ਕਰਹੁ ਦਇਆ ਮੇਰੇ ਸਾਈਂ।
ਇਹ ਮੈਂ Kirtan ਕਰ ਰਿਹਾ ਸਾਂ ਤੇ ਇਹ ਆ ਕੇ ਮੇਰੇ ਕੋਲ ਬੈਠ ਗਿਆ ਤੇ ਮੈਨੂੰ ਕਹਿੰਦਾ, ਮੈਂ ਤੁਹਾਡੇ ਨਾਲ ਤਬਲਾ ਵਜਾਉਣਾ। ਮੈਂ ਕਿਹਾ, ਪੁੱਤਰ ਤੂੰ ਛੋਟਾ, ਹਾਲੀ ਰੁਕ ਜਾ। ਕਹਿੰਦਾ, ਨਹੀਂ ਤੁਸੀਂ ਮੈਨੂੰ। ਫਿਰ ਇਹਨੇ ਜਿੱਦ ਕੀਤੀ ਤੇ ਅਸੀਂ ਤਬਲਾ ਖੋਲ੍ਹ ਕੇ ਦਿੱਤਾ ਤੇ ਜਦੋਂ ਪਹਿਲੇ ਦਿਨ ਇਹਨੇ ਤਬਲਾ ਪਲੇ ਕੀਤਾ ਤੇ ਮੈਂ ਬੜਾ ਹੈਰਾਨ ਹੋਇਆ।
ਦੀਜੈ ਮੇਰੇ ਠਾਕੁਰ ਸਦਾ ਸਦਾ।
ਕਦੀ ਪਲੇਟ ਲੈ ਕੇ ਬੈਠਦਾ, ਕਦੀ ਪਤੀਲੇ ਲੈ ਕੇ, ਮਤਲਬ ਇੱਦਾਂ ਹੀ ਇਹਨੇ ਤਬਲਾ ਸਿੱਖਿਆ। ਨਾਲ ਸ਼ਬਦ ਵੀ ਬੋਲਦਾ ਹੁੰਦਾ ਸੀ ਉਦੋਂ, ਤਬਲਾ ਵਜਾ ਕੇ ਨਾਲ ਸ਼ਬਦ ਬੋਲਦਾ ਸੀ ਨਾਲ।
ਅਵਗਣ ਨਾ ਵਿਚਾਰੋ ਕੋਈ।
ਸਾਡੇ ਪਿਤਾ ਜੀ ਜਦੋਂ ਸਾਨੂੰ ਨਾਲ ਖੜਦੇ ਸਨ ਤੇ ਉਹ ਸੰਗਤ ਨੂੰ ਇਹ ਬੇਨਤੀ ਕਰਦੇ ਸਨ, ਜਦੋਂ Kirtan ਦੀ ਸਮਾਪਤੀ ਹੁੰਦੀ ਸੀ ਨਾ, ਤੇ ਸਾਡੇ ਪਿਤਾ ਜੀ ਕਹਿੰਦੇ ਸਨ ਕਿ ਗੁਰੂ ਦੀ ਜਿਹੜੀ ਸੰਗਤ ਹੈ, ਤੁਸੀਂ ਇਹ ਅਰਦਾਸ ਕਰੋ ਕਿ ਸਾਡੇ ਘਰ ਵਿੱਚ ਜਿੰਨੇ ਬੱਚੇ ਜਨਮ ਲੈਣ ਉਹ Kirtan ਕਰਦੇ ਆਣ। Kirtan ਉਹ ਫਿਰ ਅਰਦਾਸ ਸਾਡੇ ਪਿਤਾ ਜੀ ਦੀ ਕਬੂਲ ਹੋਈ।
ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਇਹਨੇ ਸਭ ਤੋਂ ਪਹਿਲਾਂ ਮੰਗਿਆ ਹੀ ਆਪਣੇ ਪਾਪਾ ਕੋਲੋਂ ਤਬਲਾ। ਇਹਨੂੰ ਟੋਇਜ਼ ਦਾ ਬਿਲਕੁਲ ਨਹੀਂ ਸੀ ਸ਼ੌਂਕ।
ਸੱਚ ਹੋਵੈ ਜੋ ਮੰਗੈ ਠਾਕੁਰ ਆਪਣੇ ਤੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮੈਂ ਭਗਤ ਸਿੰਘ ਦੀ ਮੰਮਾ, ਇਹ ਮੇਰਾ ਬੇਟਾ ਹੈ ਭਗਤ ਸਿੰਘ, ਤੇ ਇਹਨੂੰ ਤਬਲਾ ਕਿੱਦਾਂ ਆਇਆ ਉਹ ਮੈਂ ਤੁਹਾਨੂੰ ਅੱਜ ਦੱਸਾਂਗੀ, ਕਿੱਦਾਂ ਇਹਨੂੰ ਸ਼ੌਂਕ ਪਿਆ ਤਬਲਾ ਵਜਾਉਣ ਦਾ। ਇਹ ਛੋਟੀ ਉਮਰ ਤੋਂ ਹੀ ਭਾਂਡੇ ਲੈ ਕੇ ਬੈਠ ਜਾਂਦਾ ਸੀ, ਦੋ ਪਤੀਲੇ ਰੱਖਦਾ ਸੀ ਤੇ ਇੱਕ ਛੋਟਾ ਹੁੰਦਾ ਸੀ ਤੇ ਇੱਕ ਵੱਡਾ, ਮਤਲਬ ਇਹਨੇ ਸੇਮ ਨਹੀਂ ਰੱਖਣੇ, ਇੱਕ ਛੋਟਾ ਰੱਖਣਾ ਇੱਕ ਵੱਡਾ ਰੱਖਣਾ। ਤੇ ਇਹ ਕਦੀ ਪਲੇਟ ਲੈ ਕੇ ਬੈਠਦਾ, ਕਦੀ ਪਤੀਲੇ ਲੈ ਕੇ, ਮਤਲਬ ਇੱਦਾਂ ਹੀ ਇਹਨੇ ਤਬਲਾ ਸਿੱਖਿਆ। ਨਾਲ ਸ਼ਬਦ ਵੀ ਬੋਲਦਾ ਹੁੰਦਾ ਸੀ ਉਦੋਂ, ਤਬਲਾ ਵਜਾ ਕੇ ਨਾਲ ਸ਼ਬਦ ਬੋਲਦਾ ਸੀ ਨਾਲ। ਆਪਣੇ ਪਾਪਾ ਦਾ ਬਹੁਤ ਫੇਮਸ ਸ਼ਬਦ ਆ ਉਹਨਾਂ ਦਾ, ਸੋ ਦੁੱਖ ਕੈਸਾ ਪਾਵੇ। ਇਹਦੇ ਪਾਪਾ ਦਾ ਨਾਮ Bhai Ravinder Singh Ji ਹੈ ਤੇ ਉਹ ਹਜ਼ੂਰੀ ਰਾਗੀ ਨੇ ਦਰਬਾਰ ਸਾਹਿਬ ਦੇ। ਤੇ ਇੱਦਾਂ ਹੀ ਇਹਨੂੰ ਤਬਲਾ ਆ ਗਿਆ। ਫਿਰ ਇਹਨੇ ਸਭ ਤੋਂ ਪਹਿਲਾਂ ਮੰਗਿਆ ਹੀ ਆਪਣੇ ਪਾਪਾ ਕੋਲੋਂ ਤਬਲਾ। ਇਹਨੂੰ ਟੋਇਜ਼ ਦਾ ਬਿਲਕੁਲ ਨਹੀਂ ਸੀ ਸ਼ੌਂਕ ਤੇ ਤਬਲਾ ਫਿਰ ਇਹਨੇ ਮੰਗਿਆ ਤੇ ਫਿਰ ਤਬਲਾ ਲਿਆ ਕੇ ਦਿੱਤਾ ਇਹਦੇ ਪਾਪਾ ਨੇ। ਫਿਰ ਇਹਨੇ ਤਬਲੇ 'ਤੇ ਆਪਣੇ ਹੱਥ ਰੱਖੇ, ਫਿਰ ਥੋੜ੍ਹਾ ਬਹੁਤ ਇਹਨੂੰ ਆਉਂਦਾ ਸੀ ਉਦੋਂ, ਜ਼ਿਆਦਾ ਨਹੀਂ ਸੀ ਆਉਂਦਾ। ਫਿਰ ਹੌਲੀ ਹੌਲੀ ਇਹ ਇੱਕਦਮ ਹੀ ਇੱਕ ਸਵੇਰ ਨੂੰ ਇਹਦੇ ਪਾਪਾ ਨੇ ਕਿਹਾ ਚੱਲ Kirtan ਕਰਦੇ ਹਾਂ। ਫਿਰ ਤਬਲਾ ਇਹਨੇ ਵਜਾਇਆ ਆਪਣੇ ਪਾਪਾ ਨੇ, ਉਹਨਾਂ ਨੇ Waheguru ਦਾ ਜਾਪ ਇਹਦੇ ਨਾਲ ਬੋਲਿਆ ਤੇ ਫਿਰ Waheguru ਦਾ ਜਾਪ ਬੋਲਿਆ ਤੇ ਫਿਰ ਇਹਨੇ ਤਬਲਾ ਵਜਾਇਆ। ਅਚਾਨਕ ਜੇ ਇੰਨਾ ਸੋਹਣਾ ਇਹਨੇ ਤਬਲਾ ਵਜਾਇਆ, ਅਸੀਂ ਵੀ ਸਾਰੇ ਹੈਰਾਨ ਹੋ ਗਏ ਦੇਖ ਕੇ, ਸਾਰੇ ਪੂਰੀ ਫੈਮਿਲੀ ਸਾਡੀ ਹੈਰਾਨ ਹੋ ਗਈ ਕਿ ਇੰਨਾ ਅੱਛਾ ਵਜਾ ਰਿਹਾ।
ਤੇ ਸਾਰੇ ਹੈਰਾਨ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਬਹੁਤ ਜ਼ਿਆਦਾ ਅੱਛਾ ਵਜਾ ਰਿਹਾ ਇੱਕਦਮ ਹੀ। ਇੰਨੀ ਛੋਟੀ ਉਮਰ ਵਿੱਚ ਅਸੀਂ ਸਾਰੇ ਹੈਰਾਨ ਹੋ ਗਏ ਕਿ ਮਤਲਬ ਇਹ ਕਿੱਦਾਂ ਵਜਾਉਣ ਲੱਗ ਪਿਆ। ਨਹੀਂ ਤਾਂ ਬੱਚੇ ਟੋਇਜ਼ ਨਾਲ ਖੇਡਦੇ ਆ, ਮੋਬਾਇਲ ਦਾ ਸ਼ੌਂਕ ਰੱਖਦੇ ਆ ਤੇ ਸਾਨੂੰ ਹੀ ਮਨਾ ਕਰਦਾ ਹੈਗਾ ਮੋਬਾਇਲ ਦੇਖਣ ਤੋਂ। ਅਸੀਂ ਦੇਖਦੇ ਹੁੰਦੇ ਆ ਇਹਦੇ ਪਾਪਾ ਤੇ ਮੈਂ, ਤੇ ਸਾਨੂੰ ਮਨਾ ਕਰਦਾ ਕਿ ਤੁਸੀਂ ਬਿਲਕੁਲ ਨਹੀਂ ਦੇਖਣਾ, ਸਾਨੂੰ ਹਟਾਉਂਦਾ ਹੈਗਾ ਮੋਬਾਇਲ ਦੇਖਣ ਤੋਂ।
Kirtan ਲਾਓ, ਸ਼ਬਦ Kirtan ਲਾਓ।
ਤੇ ਇਹ ਕਹਿੰਦਾ ਕਿ ਬਸ Kirtan ਹੀ ਲਗਾਓ। ਇਹ ਆਪਣੇ ਨਾਨੂ ਜੀ ਦੇ ਵੀ ਸ਼ਬਦ ਸੁਣਦਾ, ਦੁੱਖ ਭੰਜਨ ਤੇਰਾ ਨਾਮ ਜੀ, ਸਾਜਨਾ ਉਹ ਸੰਤ ਮੇਰਾ, ਉਹ ਵਾਲਾ ਸ਼ਬਦ ਉਹਦੇ ਨਾਲ ਤਬਲਾ ਵਜਾਉਂਦਾ, ਆਪਣੇ ਪਾਪਾ ਦੇ ਸ਼ਬਦ ਨਾਲ ਸੋ ਦੁੱਖ ਕੈਸਾ ਪਾਵੇ, ਤੇ ਬਸ ਉਹ ਲਗਾ ਦਿਓ ਤੇ ਬਸ ਇਹਨੇ ਤਬਲਾ ਵਜਾਈ ਜਾਣਾ। ਸਾਰੇ ਪੇਰੈਂਟਸ ਦੇ ਇਹੀ ਹੈਗਾ ਕਿ ਆਪਣੇ ਬੱਚਿਆਂ ਨੂੰ Kirtan ਨਾਲ ਜੋੜਨ, ਮੋਬਾਇਲ ਨਾਲ ਬਿਲਕੁਲ ਨਾ ਜੋੜਨ, ਤੇ ਉਹਨਾਂ ਦੀ ਲਾਈਫ ਵੀ ਖਰਾਬ ਹੋਏਗੀ ਮੋਬਾਇਲ ਦੇਖ ਦੇਖ ਕੇ। ਤੇ ਜਿੰਨਾ ਹੀ ਨਾਮ ਬਾਣੀ ਨਾਲ ਜੋੜਨਗੇ, ਉਨਾ ਹੀ ਉਹਨਾਂ ਦਾ ਬੱਚਾ ਅੱਗੇ ਜਾਏਗਾ, ਅੱਗੇ ਵਧੇਗਾ।
ਅੱਜ ਜੋ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ PTC news ਵਾਲੇ ਇਹ ਸਾਰੀ ਟੀਮ ਦਾ ਕਿ ਜਿਨ੍ਹਾਂ ਨੇ ਸਾਨੂੰ ਆਪਣੇ ਚੈਨਲ ਤੋਂ ਫੇਰ ਮੌਕਾ ਦਿੱਤਾ ਕਿ ਆਪ ਜੀ ਗੁਰੂ ਸੰਗਤਾਂ ਦੇ ਅਸੀਂ ਰੂਬਰੂ ਹੋਈਏ। ਤੇ ਹਾਂਜੀ ਮਹਾਰਾਜ ਜੀ, ਇਹ ਜੋ
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਬੱਚੇ ਦੇ ਬਾਰੇ?
ਇਹ ਮਹਾਰਾਜ ਜੀ ਬਹੁਤ ਛੋਟਾ, ਬਈ ਹੁਣ ਵੀ ਛੋਟਾ ਹੀ ਏ, ਤੇ ਕੋਈ ਲਗਭਗ 2.5 2.75 ਸਾਲ ਦਾ ਜਦੋਂ ਇਹ ਆਇਆ ਮੇਰੇ ਕੋਲ, ਤੇ ਸਾਡਾ ਰੋਜ਼ ਇੱਥੇ ਨਾ ਗੁਰੂ ਸਾਹਿਬ ਨੇ ਸਾਨੂੰ ਇੱਥੇ ਆਪਣੇ ਗ੍ਰਹਿ ਵਿਖੇ ਅਸੀਂ ਗੁਰੂ ਸਾਹਿਬ ਜੀ ਦਾ ਇੱਕ ਕਮਰਾ ਤਿਆਰ ਕੀਤਾ ਤੇ ਉਹਦੇ ਵਿੱਚ ਅਸੀਂ Kirtan ਕਰਦੇ ਸ਼ਾਮ ਨੂੰ ਜਦੋਂ ਅਸੀਂ ਪ੍ਰੋਗਰਾਮ ਤੇ ਨਹੀਂ ਹੁੰਦੇ। ਤੇ ਇਹ ਮੈਂ Kirtan ਕਰ ਰਿਹਾ ਸਾਂ ਤੇ ਇਹ ਆ ਕੇ ਮੇਰੇ ਕੋਲ ਬੈਠ ਗਿਆ ਤੇ ਮੈਨੂੰ ਕਹਿੰਦਾ ਮੈਂ ਤੁਹਾਡੇ ਨਾਲ ਤਬਲਾ ਵਜਾਉਣਾ। ਮੈਂ ਕਿਹਾ ਪੁੱਤਰ ਤੂੰ ਛੋਟਾ ਹਾਲੀ ਰੁਕ ਜਾ। ਕਹਿੰਦਾ ਨਹੀਂ ਤੁਸੀਂ ਮੈਨੂੰ, ਫਿਰ ਇਹਨੇ ਜਿੱਦ ਕੀਤੀ ਤੇ ਅਸੀਂ ਤਬਲਾ ਖੋਲ੍ਹ ਕੇ ਦਿੱਤਾ। ਤੇ ਜਦੋਂ ਪਹਿਲੇ ਦਿਨ ਇਹਨੇ ਤਬਲਾ ਪਲੇ ਕੀਤਾ ਤੇ ਮੈਂ ਬੜਾ ਹੈਰਾਨ ਹੋਇਆ ਔਰ ਉਸ ਅਕਾਲ ਪੁਰਖ ਦੀ ਉਹਦਾ ਮੈਂ ਧੰਨਵਾਦ ਕੀਤਾ ਕਿ ਹੇ ਪਰਮਾਤਮਾ, ਕਿ ਤੂੰ ਇੰਨਾ ਦਿਆਲ ਹੈ, ਇੰਨਾ ਕਿਰਪਾਲੂ ਆ ਕਿ ਇਹ ਬੱਚੇ ਨੇ ਕਿਤੋਂ ਸਿੱਖਿਆ ਵੀ ਨਹੀਂ ਲਈ, ਕਿਉਂਕਿ ਸਾਡੇ ਵੱਲ ਵੇਖਦਾ ਸੀ। ਇਹਦੇ ਮਾਮਾ ਜੀ ਭਾਈ ਅਮਨਦੀਪ ਸਿੰਘ ਨਿਰਮਾਨ ਜੋ ਮੇਰੇ ਬੇਟੇ ਨੇ, ਬਹੁਤ ਸੁੰਦਰ ਤਬਲਾ ਪਲੇ ਕਰਦਾ ਔਰ ਗਾਉਂਦਾ ਵੀ ਏ, ਔਰ ਸਾਡੇ ਪਰਿਵਾਰ ਵਿੱਚ ਜਿੰਨਾ ਕੋਈ ਤਬਲਾ ਵਜਾਉਂਦਾ ਉਨਾ ਹੀ ਉਹ ਗਾ ਲੈਂਦਾ। ਮੈਂ ਵੀ, ਦਾਸ ਨੇ ਵੀ ਆਪਣੇ ਬ੍ਰਦਰ Bhai Davinder Singh Nirman ਜੋ ਮਹਾਨ ਸ਼ਖਸੀਅਤ ਨੇ, Sikh ਕੌਮ ਦੇ ਕੀਰਤਨੀਏ, ਮਹਾਨ ਕੀਰਤਨੀਏ ਨੇ, ਉਹਨਾਂ ਨਾਲ ਮੈਂ 35 ਸਾਲ ਤਬਲਾ ਵਜਾਇਆ ਤੇ ਹੁਣ ਮੈਨੂੰ ਮਹਾਰਾਜ ਨੇ ਆਪ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ Kirtan ਦੀ ਸੇਵਾ ਕਰ ਰਿਹਾ ਹਾਂ। ਤੇ ਇਹਨੇ ਜਦੋਂ ਤਬਲਾ ਪਲੇ ਕੀਤਾ ਤੇ ਮੈਂ ਬੜਾ ਸ਼ੁਕਰਗੁਜ਼ਾਰ ਹੋਇਆ ਅਕਾਲ ਪੁਰਖ ਦਾ ਕਿ ਗੁਰੂ ਸਾਹਿਬ ਬੜੀ ਬਖਸ਼ਿਸ਼ ਕੀਤੀ ਜੇ, ਕਿਉਂਕਿ ਸਾਡੇ ਪਿਤਾ ਜੀ ਜਦੋਂ ਸਾਨੂੰ ਨਾਲ ਖੜਦੇ ਸਨ ਤੇ ਉਹ ਸੰਗਤ ਨੂੰ ਇਹ ਬੇਨਤੀ ਕਰਦੇ ਸਨ, ਜਦੋਂ Kirtan ਦੀ ਸਮਾਪਤੀ ਹੁੰਦੀ ਸੀ ਨਾ, ਤੇ ਸਾਡੇ ਪਿਤਾ ਜੀ ਕਹਿੰਦੇ ਸਨ ਕਿ ਗੁਰੂ ਦੀ ਜਿਹੜੀ ਸੰਗਤ ਹੈ, ਤੁਸੀਂ ਇਹ ਅਰਦਾਸ ਕਰੋ ਕਿ ਸਾਡੇ ਘਰ ਵਿੱਚ ਜਿੰਨੇ ਬੱਚੇ ਜਨਮ ਲੈਣ ਉਹ Kirtan ਕਰਦੇ ਆਣ Kirtan. ਉਹ ਫਿਰ ਅਰਦਾਸ ਸਾਡੇ ਪਿਤਾ ਜੀ ਦੀ ਕਬੂਲ ਹੋਈ ਤੇ ਮੈਂ ਬੜਾ ਹੈਰਾਨ ਹੋਇਆ ਕਿ ਮੈਂ ਫਿਰ ਆਪਣੀ ਬੇਟੀ ਨੂੰ ਕਿਹਾ, ਮੈਂ ਕਿਹਾ ਇਹਨੂੰ ਅੱਛੀ ਤਾਲੀਮ ਕੋਈ ਦਵਾਈ ਜਾਵੇ। ਬਾਕੀ ਇਹ ਮਾਂ ਦੇ ਗਰਭ ਦੇ ਵਿੱਚ ਹੀ ਇਹ ਤਾਲੀਮ ਲੈ ਕੇ ਆਇਆ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ। ਹਾਂ ਬਿਲਕੁਲ, ਮੇਰੇ ਹਾਂ ਤਬਲਾ ਮੇਰੇ ਇਹ ਹੁਣ ਸਾਡੀ ਇਹ ਜੀ ਮਹਾਰਾਜ ਜੀ ਇਹ ਪੰਜਵੀਂ ਪੀੜ੍ਹੀ ਹੈ।
ਤਬਲਾ ਕਿੰਨੀ ਪੀੜ੍ਹੀ ਹੈਗੀ?
ਕਿਉਂਕਿ ਸਾਡਾ ਘਰਾਣਾ ਕੀਰਤਨੀਆਂ ਦਾ, ਜਿੱਦਾਂ ਮੈਂ ਆਪ ਜੀ ਨੂੰ ਕਿਹਾ ਕਿ ਸਰਮੌਰ ਕੀਰਤਨੀਏ Bhai Davinder Singh Nirman, Bhai Sarabjit ਸਿੰਘ ਲਾਡੀ ਜੋ ਹਜ਼ੂਰੀ ਰਾਗੀ ਇਸ ਟਾਈਮ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਦਾ ਨਾਮ ਹੈ, ਜੋ ਮੇਰਾ ਭਰਾ ਹੈ Bhai Sarabjit ਸਿੰਘ ਲਾਡੀ, ਕਿਉਂਕਿ ਇਹ ਸਾਰਾ ਪਰਿਵਾਰ ਅਸੀਂ ਸਭ ਛੋਟੇ ਹੁੰਦਿਆਂ ਤੋਂ ਸਮਰਪਿਤ ਹਾਂ Kirtan ਤੇ। ਇਹ ਹੁਣ ਜੀ ਮਹਾਰਾਜ ਜੀ ਲਗਭਗ ਇਹ ਹੁਣ ਅਸੀਂ ਇਹਨੂੰ ਦਾਖਲ ਕਰਵਾਇਆ ਸਕੂਲ ਦੇ ਵਿੱਚ, ਤੇ ਲਗਭਗ ਇਹਦੀ ਉਮਰ 3.5 ਸਾਲ ਦੇ ਕਰੀਬ ਕਰੀਬ ਹੋ ਗਿਆ, ਤੇ ਨੈਕਸਟ ਮੰਥ ਤੋਂ ਇਹ ਕਲਾਸ ਜੁਆਇਨਿੰਗ ਕਰੇਗਾ ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਖਾਨਕੋਟ, ਪਬਲਿਕ ਸਕੂਲ ਖਾਨਕੋਟ। ਉੱਥੇ ਇਹ ਹੁਣ ਬਾਕਾਇਦਾ ਤਾਲੀਮ ਲਏਗਾ, ਕਿਉਂਕਿ ਉਹ ਧਾਰਮਿਕ ਸਕੂਲ ਹੈ ਤੇ ਸਾਡੀ ਇਹ ਅਰਦਾਸ ਹੈ ਕਿ ਇਹ ਬੱਚਾ ਗੁਰੂ ਘਰ ਦਾ ਬਹੁਤ ਵੱਡਾ ਅੱਗੇ ਜਾ ਕੇ ਕੀਰਤਨੀਆ ਬਣੇ।
ਜਦੋਂ Kirtan ਦੇ ਵਿੱਚ ਲੈ ਕੇ ਜਾਂਦੇ ਹੋ ਤੇ।